ਐਂਬੂਲੈਂਸਾਂ ਦਿੱਤੀਆਂ ਨੇ, ਜੋ ਦੁਨੀਆ ਦੀਆਂ ਲੇਟੈਸਟ ਐਂਬੂਲੈਂਸਾਂ ਨੇ, ਉਹ ਦਿੱਤੀਆਂ ਨੇ। ਉਹ ਇਕੱਲੀ ਐਂਬੂਲੈਂਸ ਨਹੀਂ ਹੈਗੀ ਵੀ ਉਹ 'ਚ ਬੰਦਾ ਪਾ ਕੇ ਲੈ ਗਏ ਨਾ, ਉਹ 'ਚ ਜੀਵਨ ਰੱਖਿਅਕ ਉਪਕਰਨ ਲੱਗੇ ਹੋਏ ਨੇ, ਆਕਸੀਜਨ ਵਾਸਤੇ, ਉਹ 'ਚ ਹੋਰ ਬਹੁਤ ਸਾਰਾ ਇਕਵਿਪਮੈਂਟ ਲੱਗੇ ਹੋਏ ਨੇ। ਹੁਣ ਤੱਕ ਸਾਡੀਆਂ ਐਂਬੂਲੈਂਸਸ ਨੇ 10,000 ਤੋਂ ਵੱਧ ਦਿਲ ਦੇ ਮਰੀਜ਼ਾਂ ਦੀ ਜਾਨ ਬਚਾਈ ਹੈ। ਐਂਬੂਲੈਂਸ ਪਹੁੰਚ ਗਈ ਟਾਈਮ ਤੇ, ਬੰਦੇ ਨੂੰ ਟਾਈਮ ਤੇ ਲੈ ਗਏ, ਬਚ ਗਿਆ। 80 ਕਾਮਯਾਬ ਡਿਲੀਵਰੀਆਂ ਐਂਬੂਲੈਂਸਾਂ 'ਚ ਹੋਈਆਂ ਨੇ, ਔਰ ਕਿਉਂਕਿ ਡਾਕਟਰ ਨਾਲ ਹੁੰਦਾ ਹੈ, ਸਾਰੇ ਸਾਧਨ ਉੱਥੇ ਨਾਲ ਹੁੰਦੇ ਨੇ। ਇਹ ਅੱਜ ਦੇ ਜ਼ਮਾਨੇ ਦੀ ਲੋੜ ਹੈ। SSF ਬਣਾਈ ਆਪਾਂ, ਪਹਿਲਾ ਸੂਬਾ ਹੈ ਪੰਜਾਬ ਜਿਹਨੇ ਆਪਦੀ ਸੜਕਾਂ ਵਾਸਤੇ ਅੱਡ ਪੁਲਿਸ ਬਣਾ ਲਈ। ਤੁਸੀਂ ਖੜੀਆਂ ਦੇਖੀ ਹੋਣੀਆਂ ਗੱਡੀਆਂ ਉਹਨਾਂ ਦੀਆਂ। ਹੁਣ ਤੱਕ 5 ਮਹੀਨਿਆਂ 'ਚ, 1 ਫਰਵਰੀ ਨੂੰ ਲਾਂਚ ਕੀਤੀ ਸੀ ਉਹ, 5 ਮਹੀਨਿਆਂ 'ਚ 1000 ਤੋਂ ਵੱਧ ਬੰਦੇ ਦੀ ਜਾਨ ਬਚਾਤੀ ਜੀ, 1000 ਤੋਂ ਵੱਧ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਘੱਟ ਮੌਤਾਂ ਹੋਈਆਂ ਨੇ, ਕਿਉਂਕਿ ਟਾਈਮ ਤੇ ਪਹੁੰਚ ਜਾਂਦੇ ਆ, ਚੱਕ ਕੇ ਹਸਪਤਾਲ ਚ ਲੈ ਜਾਂਦੇ ਆ। ਔਰ ਨਾਲ ਇਹ ਵੀ ਨਹੀਂ ਇਕੱਲਾ ਕਿ ਜਾਨਾਂ ਬਚਾਈਆਂ, 60 ਲੱਖ ਤੋਂ ਉੱਪਰ ਗਹਿਣੇ ਜਾਂ ਕੈਸ਼ ਜਿਹੜਾ ਗੱਡੀਆਂ 'ਚ ਪਿਆ ਹੁੰਦਾ ਹੈ, ਉਸ ਵੇਲੇ ਕੌਣ ਪੁੱਛਦਾ ਵੀ ਮੇਰਾ ਪਰਸ ਕਿੱਥੇ ਹੈ? ਉਸ ਵੇਲੇ ਤਾਂ ਜਾਨ ਬਚਾਉਣ ਦੀ ਹੁੰਦੀ ਹੈ। ਉਹ ਵੀ 60 ਲੱਖ ਰੁਪਈਆ ਉਹਨਾਂ ਦੇ ਘਰੇ ਪਹੁੰਚਾਇਆ ਜੀ, ਜੋ ਗੱਡੀਆਂ 'ਚੋਂ ਸਮਾਨ ਮਿਲਿਆ ਹੈ, ਤੇ ਨਾਲੇ ਸੜਕ ਦੇ ਉੱਤੇ ਕ੍ਰਾਈਮ ਘਟਿਆ, ਕਿਉਂਕਿ ਹਰੇਕ 30 ਕਿਲੋਮੀਟਰ ਬਾਅਦ ਗੱਡੀ ਖੜੀ ਹੈ। ਹੁਣ ਉਹ ਮੈਨੂੰ ਕਈ ਸੂਬੇ ਹੋਰ ਪੁੱਛ ਰਹੇ ਨੇ ਵੀ ਇਹ ਕਿਵੇਂ ਕੀਤਾ ਤੁਸੀਂ, ਟ੍ਰੇਨਿੰਗ ਕਿੱਥੇ ਦਿੱਤੀ ਹੈ, ਕਿਹੜੀਆਂ ਗੱਡੀਆਂ ਲਈਆਂ ਨੇ, ਇਹਦੇ ਵਿੱਚ ਕੀ ਕੀ ਹੈਗਾ। ਮੈਂ ਕਿਹਾ ਜੀ ਆ ਜਾਓ, ਤੁਹਾਨੂੰ ਦੱਸ ਦਿੰਦੇ ਹਾਂ, ਟ੍ਰੇਨਿੰਗ ਵੀ ਦੇ ਦਾਂਗੇ। ਇਹ ਚੀਜ਼ਾਂ ਹੁੰਦੀਆਂ ਜੀ, ਇਹੋ ਜਿਹੀਆਂ ਚੀਜ਼ਾਂ ਕਰੋ ਜਿਹਦੇ ਨਾਲ ਤੁਹਾਡੇ ਤੋਂ ਲੋਕ ਸਿੱਖਣ ਕਿ ਅਸੀਂ ਵੀ ਇਹ ਕਰਨਾ ਹੈ।